ਹਰਫਤਿਹ ਦੁੱਧ ਪੀਣ ਡਿਆ। ਮੰਮੀ ਨੇ ਇਹਨੂੰ ਅੱਜ ਤਿਆਰ ਕੀਤਾ ਨਹਾ ਧਵਾ ਕੇ। ਇੱਧਰ ਹੀ ਬੈਠੇ ਆ। ਭਾਵੇਂ ਕੀ ਸੋਚਣ ਦੇ ਕੀ ਸੋਚਣ ਦੇ
ਇਹਦੀ ਧੌਣ ਹੈਗੀ ਇਹਦੀ ਧੌਣ ਹੀ ਲੈ ਜਾ ਕੱਢ ਕੇ ਵਿੱਚੋਂ।
ਇਹ ਹਰਗੁਣ ਨੇ ਤੋੜਤਾ ਵਾ ਡੋਗੀ ਇੱਕ ਵਾਈਟ ਦੀ।
ਹੂੰ।
ਇੱਧਰ ਮੰਮੀ ਲੈ ਕੇ ਆਏ ਨੇ ਚਾਹ।
ਸਕੂਟੀ ਕਿੱਥੇ ਹੈ ਤੁਹਾਡੀ?
ਚਾਹ ਲੈ ਕੇ ਆਏ।
ਸਕੂਟਰੀ ਰਾਤੀ ਮੁੰਡੇ ਕਿਸੇ ਨੇ ਖੜੀ ਉੱਥੋਂ ਸੁਣਾਉਣ ਵਾਲੇ ਨੇ।
ਅੱਛਾ।
ਹਾਂ।
ਹੂੰ।
ਮੈਂ ਕਹਿਣਾ ਸਕੂਟੀ ਕਿੱਥੇ ਗਈ?
ਡੈਡੀ ਮੰਮੀ ਕਿੱਥੇ ਗਏ?
ਡੈਡੀ ਕਹਿੰਦਾ ਉੱਥੇ ਜੇ ਹੁੰਦਾ ਤੇ ਇਹਨੇ ਪੁੱਛ ਲੈਣਾ ਸੀ ਉੱਥੇ ਡੈਡੀ ਤੇਰੇ ਨੂੰ ਆਂਢ ਗੁਆਂਢੀ ਮੁੰਡੇ ਨੇ ਉੱਥੇ
ਹੂੰ।
ਆ ਗਏ।
ਲੱਗਦਾ।
ਡੈਡੀ ਲੱਗਦਾ ਆ ਗਏ ਡੈਡੀ ਵੀ।
ਅੱਗੇ ਲੰਘ ਗਿਆ ਤੁਸੀਂ
ਨਹੀਂ ਆਏ ਹਨਾ।
ਡੈਡੀ ਤੇਰੇ ਨੂੰ।
ਤੁਸੀਂ ਨਹੀਂ ਚਾਹ ਪੀਣੀ?
ਮੰਮੀ ਤੁਸੀਂ ਵੀ ਲੈ ਕੇ ਆਓ ਆਪਣੀ ਚਾਹ।
ਹਾਂਜੀ ਭਾਜੀ ਤੁਸੀਂ ਕਰਨ ਡੇ ਜੀ? ਇਹ ਖੇਡਣ ਡਿਆ ਖਿਡੌਣਿਆਂ ਜਿਹਦੇ ਨਾਲ ਹਰਫਤਿਹ ਸਿੰਘ। ਤੇ ਕਿਰਨ ਤੇ ਲੱਗੀਆਂ ਡ੍ਰਿਪਾਂ ਟੋਪੀ ਨਹੀਂ ਸੈੱਟ ਹੋਣ ਡਈ। ਹਾਂਜੀ ਦੋਸਤੋ।
ਟੋਪੀ ਮੈਂ ਪਾ ਲਾਂ।
ਹੈਂ? ਆਈ ਵਾਹ ਹੁਣ ਆ ਹੋਈ ਨਾ ਗੱਲ। ਲੈ ਡ੍ਰਿਪ ਲੱਗੀ ਪਈ ਹੈ ਚਲੋ ਠੀਕ ਆ ਹੁਣ? ਠੀਕ ਗੁੱਡ। ਕੱਲ ਰਾਤੀ ਗਏ ਸੀ ਤੇ ਫਿਰ ਫਿਰ ਡਾਕਟਰ ਘਰੇ ਸੱਦ ਲਿਆ ਘਰੇ ਮੈਂ ਕਿਹਾ ਚਲੋ ਆਪਣਾ ਵਾਧਾ ਹੀ ਆ।
ਹੂੰ।
ਬਾਰ ਬਾਰ ਹਸਪੀਟਲ ਜਾਣਾ ਵੀ ਔਖਾ।
ਹੂੰ।
ਅੱਗੇ ਤੋਂ ਕੋਟੀਆਂ ਦੋ ਦਿਨ ਪਾ ਕੇ ਰੱਖਣੀਆਂ ਆ ਵੇਲਾ। ਆ ਕਹਿਣ ਡਈ ਫਤਿਹ ਆ ਕੀ ਕਹਿਣ ਡਈ ਬਹੂ? ਕੀ ਕਹਿੰਦੀ? ਕੰਨ ਜਗਦੇ ਤੇ ਕੰਨ ਇੱਥੇ। ਇਸ ਨੂੰ ਦੱਬੀਆਂ ਨਾ ਧੜਕਣ ਜੀ ਫਿਰ ਚੱਲਦੀ ਹੈ। ਹੈ ਹੁਣ ਚਲੀ। ਅੱਖਾਂ ਕਿਤਾ ਬਾਂਡੇ ਜਿਹੇ ਇਹਦੇ।
ਕੀ ਲਿਆਂਦੀ ਪਤਾ ਤੁਹਾਨੂੰ ਹਰਗੁਣ ਵਾਸਤੇ?
ਹੂੰ।
ਇੱਧਰ ਆਇਆ ਦੀਪ ਹੁਣੇ ਅਜੇ।
ਅੱਜ ਅੱਜ ਭਾਜੀ ਚੰਗਾ ਜ਼ੋਰ ਰਿਹਾ ਐਵੇਂ ਆਖੀ ਕੰਮ ਦਾ ਕਿਸੇ ਨੇ ਖੋਹ ਲੈਣੇ ਮਹਾਰਾਜ ਦੀ ਗੁਰੂ ਅਹ ਗੁਰੂ ਨਾਨਕ ਪਾਤਸ਼ਾਹ ਜੀ ਗੁਰੂ ਰਾਮਦਾਸ ਮਹਾਰਾਜ ਦੀ ਬੜੀ ਮਿਹਰ ਰਹੀ।
ਹਾਂ।
ਤੇ ਚੱਲਦਾ ਰਿਹਾ ਹੁਣੇ ਫ੍ਰੀ ਹੁਣ ਹੁਣ ਵੀ ਇੱਕ ਕਲਾਇੰਟ ਮੋੜਤਾ ਭਾਜੀ। ਯਾਰ ਬੰਦਾ ਥੱਕ ਜਾਂਦਾ ਹੋਣਾ ਨਾ ਵੀ ਤੇ ਉਹ ਮੁੰਡੇ ਵਿਚਾਰੇ ਥੱਕ ਗਏ ਯਾਰ ਫਿਰ ਮੋੜਤਾ ਇੱਕ ਗਾ ਉਹ ਕਿਉਂਕਿ ਹੁਣ ਹੁਣ ਕਰਦੇ ਨੇ ਜੇ ਸ਼ੁਰੂ ਸਮੂਥਨਿੰਗ ਤੇ ਭਲਾ ਉਹਨੂੰ ਕਿੰਨਾ ਟਾਈਮ ਲੱਗਣਾ ਰੁਕ ਜਾ।
ਹਾਂ। ਆ ਵਧੀਆ ਗੱਲ ਆ ਕਿ
11 11 11:30 ਭਾਜੀ ਹੋਏ ਨੇ ਤੇ ਕਿਹੜੇ ਵੇਲੇ ਘਰ ਆਉਣਾ ਸੀ?
ਚੱਲਣਾ ਚਾਹੀਦਾ ਕੰਮ ਹੋਰ ਚੱਲੇ ਤਰੱਕੀਆਂ ਕਰੇ।
ਆਨੇ ਬੜਾ ਵਧੀਆ ਹੈ ਹੂੰ ਤੇ ਆਹ ਹੱਥ ਕਿੱਦਾਂ ਲਾਉਣੀ ਕੱਲ ਕੱਲ ਫੇਰ ਲਾਉਣੀ ਹੈ ਜੀ?
ਬੰਨੇ ਆ।
ਅੱਛਾ ਅੱਛਾ। ਚਲ ਕੋਈ ਨਹੀਂ ਖਿਆਲ ਰੱਖੋ ਭਰਾਵਾ ਠੰਡ ਬੜੀ ਹੈ ਅੱਗੇ ਵੀ ਹੋਈ ਗਿਆ ਉਹਦੇ ਨਾਲ।
ਮੈਂ ਵੀ ਗਲੂਕੋਜ਼ ਲਾ ਕੇ ਟੰਗਦਾ ਕਹਿੰਦੇ ਸਵੇਰੇ ਫਿਰ ਵਾਰੀ ਆਉਣੀ ਇਹਦੀ। ਹਾਂਜੀ ਹਾਂਜੀ ਪਹੁੰਚ ਗਏ ਜੇ।
ਹੋਰ ਕੀ ਮਾਰੇ ਠੰਡ ਹੀ ਬੜੀ ਹੈ ਭਰਾਵਾ। ਮੈਂ ਤੇ ਰੋਟੀ ਖਾ ਲਈ ਮੰਮੀ ਢੀ ਪਾਠ ਕਰਨ ਫਿਰ ਮੈਨੂੰ ਭੁੱਖ ਲੱਗੀ ਯਾਰ।
ਆ ਜਾ।
ਆਹੋ।
ਖਾ ਲਈ?
ਪਾਣੀ।
ਖਾਣੀ ਨਾ
ਕੀ ਆ ਵੀ ਉਹ ਭਾਂਡਾ ਜਿਹੜਾ ਜਮਾਂ ਤੇ ਰੱਖਿਆ ਪੰਜੀਰੀ ਉਹ ਖਾ।
ਤੇ ਮੈਨੂੰ ਆ ਸਹੀ ਗੱਲ ਤੇ ਇੱਕ ਚੀਜ਼ ਮੈਨੂੰ ਸਮਝ ਨਹੀਂ ਆਉਂਦੀ ਕਾਕਾ ਤਾਂ ਇੱਥੇ ਨਹੀਂ ਚਿੜੀਆ ਰਾਣੀ ਕੌਣ ਵੇਖਣ ਡਿਆ? ਵੈਸੇ ਹਨਾ? ਇਹ ਵੀ ਚੀਜ਼ ਸੋਚਣ ਵਾਲੀ ਆ ਲੱਗਾ ਜੀ ਤੇ ਅਜੇ ਵੀ ਨਹੀਂ ਬੰਦ ਕਰਨ ਡਈ। ਵੈਸੇ ਉਦਾਂ ਇਹ ਵੀ ਚੀਜ਼ ਭਾਈ ਦੇਖਣ ਵਾਲੀ ਆ ਤੁਸੀਂ ਕਿਸੇ ਵੇਲੇ ਨਾ ਖੁੱਭ ਕੇ ਵੇਖੀ ਜਾਓਗੇ ਨਾ ਮਜ਼ਾ ਤੁਹਾਨੂੰ ਵੀ ਆਉਣ ਡਿਆ ਆਪਣਾ।
ਹਾਂ ਇਹ ਗੱਲ ਹੈ।
ਹੁੰਦਾ ਨਹੀਂ ਇਦਾਂ ਇਹ ਸੱਚਾਈ ਆ। ਇਹ ਕਈ ਵਾਰੀ ਹਰਗੁਣ ਦੇ ਨਾਲ ਮੈਂ ਬਹਿ ਜਾਂਦਾ ਹੁੰਦਾ ਵੇਖਣ ਦੇ।
ਹਰਗੁਣ ਸਾਡੇ ਜਿੱਦਾਂ ਇਹਨਾਂ ਦੀ ਅੱਖਾਂ ਨੀ ਮੋਟੀਆਂ ਮੋਟੀਆਂ ਤੇ ਉਹਨੇ ਪਹਿਲਾਂ ਐਂ ਅੱਖਾਂ ਵੱਡੀਆਂ ਵੱਡੀਆਂ ਕਰਨੀਆਂ ਆਪ ਕਰਨੀਆਂ ਉਹਨੇ ਆਦਤ ਜਿਹੀ ਜਿੱਦਾਂ ਪੈ ਗਈ ਭਰੋਟੇ ਤਾਂ ਚੜਾਉਣੇ ਇਹਨਾਂ ਵਾਂਗੂ।
ਹਾਂ ਏਦਾਂ ਸਹੀ ਗੱਲ ਹੈ ਹੋਰ ਕੀ।
ਹਨਾ? ਗੇਜ ਪੈ ਗਈ ਸੀ ਕਿ
ਇਦਾਂ ਹੀ ਕਰ ਦਿੰਦੀ।
ਹਾਂ।
ਤੇ ਕਿਰਨ ਨੇ ਹੱਥ ਤੇ ਤਾਂ ਰੁਮਾਲ ਜਿਹਾ ਬੰਨ੍ਹਿਆ ਉਹ ਆਪਣਾ ਸੂਈ ਜਿਹੀ ਲੱਗੀ ਹੈ ਤੇ ਉਹਨੇ ਕਵਰ ਕੀਤਾ ਵੀ ਅੜ ਉੜ ਨਾ ਜਾਵੇ ਕਿਸੇ ਚੀਜ਼ ਨਾਲ।
ਆਹੋ ਤਾਂ ਹੀ ਕਿ ਆਂਦੀ ਰੁਮਾਲ ਕਾਹਦੇ ਵਾਸਤੇ?
ਮੈਨੂੰ ਮੈਨੂੰ ਆ ਨਾ ਮੰਮੀ ਆ- ਆ- ਆਪਣਾ ਜਿਹਾ ਚੇਤਾ ਜਿਹਾ ਆਈ ਜਾਂਦਾ ਇਦਾਂ ਮੇਰੀ ਪੱਟੀ ਜਿਹੀ ਹੋਈ ਤੇ ਬੜਾ ਔਖਾ ਜਿਹਾ ਰਿਹਾ ਇਹਨੇ ਕਿੰਨੇ ਦਿਨ।
ਹੂੰ।
ਬੜਾ ਔਖਾ ਰਿਹਾ ਹੈਗਾ ਕਿ। ਤੇ ਉੱਧਰ ਨਾਨਾ ਪੂਰਾ ਜ਼ੋਰ ਲਾਉਣ ਡਿਆ ਸਮਾਉਣ ਦਾ ਸਮਾਉਣ ਦੀ ਕੋਸ਼ਿਸ਼ ਕਰਨ ਡਿਆ ਪਰ ਨਹੀਂ ਗੱਲ ਬਣ ਡਈ। ਉਹ ਕਹਿੰਦਾ ਨਾ।
ਕੁਰੇ ਬਾਪਣੇ ਜਾ ਕਰ ਆਪਣੇ। ਕਾਗ ਨੇ ਮੱਤ ਮਾਰੀ ਆ ਓਏ ਬਾਬੂ ਹਾਂਜੀ।
ਜਦੋਂ ਮੇਰੀ ਹਰਗਣ ਇੱਥੇ ਹੁੰਦੀ ਆ ਉਦੋਂ ਇਹ ਵੀ ਟੇਬਲ ਜਿਹੜਾ ਇੱਦਾਂ ਭਰ ਜਾਂਦਾ ਬਸ ਉਹਦੇ ਸਮਾਨ ਨਾਲ ਫਿਰ ਭਰਿਆ ਹੁੰਦਾ ਬਸ। ਤੇ ਹੁਣ ਹਰ ਫਤਿਹ ਆਇਆ ਤੇ ਹੁਣ ਹਰ ਫਤਿਹ ਦਾ ਸਮਾਨ ਸਾਰਾ ਰੱਖਿਆ ਇਹਦੇ ਉੱਪਰ।
ਕਹਿੰਦਾ ਟੱਪਣਾ ਜੀ ਗਰਮੀ ਲੱਗਦੀ ਸੀ ਗਰਮੀ ਲੱਗਦੀ ਸੀ।
ਹੂੰ।
ਗਰਮੀ ਲੱਗਦੀ ਸੀ ਕਾਕੇ ਨੂੰ ਗਰਮੀ ਲੱਗਦੀ ਸੀ।
ਵੇਖਣ ਡਿਆ ਤੁਹਾਡੇ
ਗਰਮੀ ਲੱਗਦੀ ਸੀ ਤੇ ਕਾਕਾ ਹੱਸਦਾ ਟੱਪਦਾ ਸੀ। ਗਰਮੀ ਲੱਗਦੀ ਜਦੋਂ ਤੇ ਕਾਕਾ ਰੀ ਰੀ ਕਰਦਾ ਸੀ।
ਹੁਣ ਮਸਤ ਹੋਇਆ ਕਿੰਨਾ।
ਗਰਮੀ ਲੱਗਦੀ ਸੀ ਗਰਮੀ।
ਮੰਮੀ ਦੀ ਹੁਣ ਵਾਰੀ ਆਈ ਰੋਟੀ ਖਾਣ ਦੀ। ਹੁਣ ਲੱਗੇ ਖਾਣ। ਸਾਢੇ ਨੌ ਹੋ ਗਏ ਪੂਰੇ। ਤੇ
ਮੈਂ ਵੀ ਰੋਟੀ ਪਾਣੀ ਛਕ ਲਿਆ ਸਾਰਿਆਂ ਨੇ।
ਅੱਗੇ ਉਹ ਵਾਲ ਪੁੱਟਣ ਡਿਆ ਚੰਗੇ ਤੇ ਫੜ ਕੇ ਇਹਨੂੰ ਝੋਲਿਆ ਗੋਡੇ ਤੇ।
ਸਹੀ ਗੱਲ ਹਾਂਜੀ ਲੈ ਵੀ ਕੋਠੇ ਤੇ ਨਾ ਬਹੁਤ ਅੱਤ ਚੁੱਕੀ।
ਆਹੋ।
ਹਾਂ ਹਾਂਜੀ ਹਾਂਜੀ। ਚਲ ਆ ਮੈਂ ਸਮਾਵਾਂ। ਮੈਂ ਕੋਈ ਲ- ਕੋਈ ਕੋਈ ਲਿਆ ਜਦੋਂ ਮੈਂ ਹਰਗੁਣ ਨੂੰ ਸਮਾਉਂਦਾ ਹੁੰਦਾ ਲਿਆ ਇਹਨੂੰ ਸਮਾਵਾਂ ਇਹ ਇੱਧਰਲੇ ਬੰਨੇ ਕੇ
ਕਿ ਕਿਹੜੇ ਪਾਸੇ ਸਿਰ ਕਰਨਾ ਹੁੰਦਾ?
ਐਕਸਪਰਟ ਆ ਬੰਦਾ।
ਨਹੀਂ ਮੈਂ ਮੈਂ ਵੇਹਨਾ ਅੱਜ। ਉਹ ਹੁਣ ਇਹ ਪਤਾ ਨਹੀਂ ਮੇਰੇ ਕੋਲ ਚੁੱਪ ਕਰਦਾ। ਓਏ। ਹਮ, ਆ, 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 ਹਮ,
ਐਕਸਪਰਟ ਆ ਬੰਦਾ ਹੈ।
ਵਿਆਹ ਹਰ ਗੁੰਡੇ ਦੇ ਕੰਮ ਰੂਣਾ ਕੱਢ ਛੱਡਿਆ ਬਾਹਰ।
ਲੈ ਵੀ ਬਣ ਗਈ ਗੱਲ। ਬਣ ਡਈ ਗੱਲ ਬਣੂ ਗੱਲ ਹਨਾ।
ਹਾਂ।
ਹੂੰ।
ਇਹਨੂੰ ਇੱਕ ਦਿਨ ਰੋਟੀ ਖਵਾਲਣ ਡਈ। ਕਹਿੰਦੀ ਕਾਲਾ ਚੋਚੀ ਕਾਲਾ ਚੋਚੀ ਖਾ।
ਅੱਛਾ।
ਬੜਾ ਸੋਹਣਾ ਬੁਲਾਊਗੀ ਜਦੋਂ ਨਾ ਦੋ ਚਾਰ ਵਰਡ ਉਹਦੇ ਬੜੇ ਚੰਗੇ ਲੱਗਦੇ ਆ ਪਤਾ ਕੀ ਕਹੂਗੀ? ਪਾਪਾ ਤੋਤੀ ਆਈ ਆ। ਜੇ ਮੈਂ ਅੱਖਾਂ ਕੱਢੂੰਗਾ ਨਾ ਦਬਕਾ ਮਾਰੂ ਕਹੋ ਤੋਤੀ ਖਾਓ ਪਾਪਾ ਤੋਤੀ ਖਾਓ।
ਗੱਲਾਂ 'ਚ ਹੋਰ ਪਾਸੇ ਲੈ ਜਾਂਦੀ ਆ ਵੀ ਮੈਨੂੰ।
ਗੱਲਾਂ ਦੀ ਗੱਲਾਂ 'ਚ ਜਾਂ ਫਿਰ ਮੈਨੂੰ ਜੱਫੀ ਪਾਉਣ ਲੱਗ ਪਊਗੀ ਏਦਾਂ ਦੀਆਂ ਹਰਕਤਾਂ ਕਰੂਗੀ ਜਾਂ ਫਿਰ ਮੁੜ ਕੇ ਉਹਨੂੰ ਪਤਾ ਵੀ ਹੁਣ ਪਾਪਾ ਗੁੱਸੇ 'ਚ ਆ ਗਏ ਫਿਰ ਕਹੂ ਪਾਪਾ ਤੋਤੀ ਖਾਓ ਤੋਤੀ ਖਾਓ।
ਹੂੰ ਹੂੰ।
ਜਾਂ ਫਿਰ ਜੱਫੀ ਪਾਉਣ ਲੱਗ ਪੈਂਦੀ।
ਖਾ ਲੋ ਇਦਾਂ ਬੜਾ
ਖਾਓ ਤੋਤੀ ਖਾਓ।
ਸੌਂ ਗਿਆ?
ਨਾ ਏਡਾ ਮੈਂ ਕਹਿੰਦਾ ਵੀ ਬੜੀ ਸਪੀਡ ਹੈ ਕਿ ਸੌਣ ਦੀ। ਅਜੇ ਭਰਮ ਭਾਜਾ ਬਣ ਡਿਆ ਹੌਲੀ ਹੌਲੀ ਕਰਕੇ ਇੱਕ ਦੋ ਵਾਸੀਆਂ ਹੀ ਮਾਰੂਗਾ। ਇਹ ਗੱਲ ਬਣੂ ਜਾ ਕੇ ਕਿਤੇ।
ਨਹੀਂ ਬੜੀ ਲੇਟ ਸੌਂਦਾ ਯਾਰ।
ਇਹਨਾਂ ਨੇ ਸੌਂ ਜਾਣਾ ਇਹਨੇ ਹੁਣੇ ਵੇਖਿਓ ਸਹੀ। ਚੱਲ ਅੱਜ ਤੂੰ ਮੇਰੇ ਨਾਲ ਸੌਂ ਯਾਰ। ਠੀਕ ਹੈ? ਮੈਂ ਵੱਛੀ ਪਾ ਕੇ ਸੌਂਗਾ। ਠੀਕ ਆ? ਹੈਂ? ਹੁੰਗਾਰਾ ਤੇ ਭਰਦਾ ਨੀ।
ਆਹ ਕੌਣ ਵੇਖਣ ਡਿਆ?
ਰੋਟੀ ਪਚਾਉਣ ਡਿਆ ਹੱਥੀਂ ਵੀ। ਮੁੜਕ ਮੁੜਕ ਕੇ।
ਰੋਟੀ ਬਚ ਗਈ ਹੱਥੀਂ ਦੀ।
ਹੈਂ? ਉਹਨੇ ਮੁੜਕ ਲੈ ਵੀ। ਉਹ ਲੈ ਕਰਤੇ ਬੰਦ ਉਹਨੇ ਦੱਸ।
ਕਰਤੇ ਬੰਦ।
ਹੈਂ?
ਮੈਂ ਕਿਹਾ ਕਦੋਂ ਦੇ ਵੇਖਣ ਡੇ ਹੋਰ ਕੋਈ ਵੇਖੀ।
ਅੱਗੇ ਲੱਗੇ ਕੁਸਕਣ ਉਹ ਵੀ।
ਹੋਰ ਕੋਲ ਲਾ ਲਓ। ਕੌਣ? ਨਾ ਕੁਸਕਣਾ ਨਹੀਂ ਉਹਨੇ। ਉਹ ਅਜੇ ਜੇਬੇ 'ਚ ਪਕੜਾ ਨੋਟ ਨੱਪੇ ਆ ਜੇਬੇ 'ਚ ਹੱਥ ਮਾਰਨ ਡਿਆ। ਹੈਂ? ਸਹੀ ਗੱਲ ਹੈ ਕਿ ਵੇਖ ਲਓ ਭਾਜੀ ਕਈ ਵਾਰੀ ਨਾ ਸਮਾਂ ਇਹੋ ਜਿਹਾ ਆ ਜਾਂਦਾ ਨਾ ਵੀ ਭਾਵੇਂ ਜਿੱਦਾਂ ਮਰਜ਼ੀ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਨੇ ਚਲੋ ਥੋੜ ਨਹੀਂ ਦਿੱਤੀ ਵੀ ਕਿਸੇ ਗੱਲ ਦੀ ਵੀ ਨਾ ਕਿਸੇ ਚੀਜ਼ ਦੀ ਘਾਟ ਹੈ ਮਹਾਰਾਜ ਦੀ ਇੰਨੀ ਕਿਰਪਾ, ਪਰ ਕਈ ਵਾਰੀ ਸਮਾਂ ਐਸਾ ਆ ਜਾਂਦਾ ਤੁਹਾਡੀ ਜੇਬ 'ਚ ਪੰਜਾਹ ਪੰਜਾਹ ਰੁਪਈਏ ਵੀ ਨਹੀਂ ਹੋਣਗੇ।
ਇਹ ਤਾਂ ਹੋ ਜਾਂਦੀ ਹੈ।
ਅੱਜ ਅੱਜ ਦਾ ਭਾਜੀ ਅੱਜ ਖਲੋਤਿਆਂ ਦਾ ਟਾਈਮ ਸੀਰੀਅਸਲੀ ਅੱਜ ਸੱਚਾਈ ਦੱਸਾਂ, ਬੜੇ ਜਣੇ ਕਹਿੰਦੇ ਹੋਣਗੇ ਵੀ ਐਦਾਂ ਹੁੰਦਾ। ਸੀਰੀਅਸਲੀ ਗੱਡੀ 'ਚ ਤਾਂ ਘੁੰਮਣ ਡਿਆ, ਪਰ ਅੱਜ ਭਾਜੀ ਅੱਜ 50 ਰੁਪਈਏ ਜੇਬ ਦੇ ਵਿੱਚ 50 ਰੁਪਈਏ ਤੇ ਕੈ ਫੋਨ ਪੇ ਦੇ ਵਿੱਚ 250 ਰੁਪਈਆ ਸਾਰਾ, ਸੱਚਾਈ ਹੈ ਇਹ ਅੱਜ ਦੀ।
ਹੂੰ।
ਮਤਲਬ ਬਾਅਦ ਘੱਟ ਚੱਲਦੀ ਰਹਿੰਦੀ ਇੱਦਾਂ ਇਹ ਇਦਾਂ ਦਾ ਸਿਸਟਮ ਆ ਵੀ ਹੁਣ ਚਲੋ ਕੋਈ ਨਹੀਂ ਮਹਾਰਾਜ ਕਿਰਪਾ ਕਰੇ ਕੋਈ ਗੱਲ ਨਹੀਂ ਗਾ।
ਚਲੋ ਕੋਈ ਗੱਲ ਨਹੀਂ। ਹੂੰ ਇੱਦਾਂ ਹੀ ਹੈ ਜ਼ਿੰਦਗੀ ਵਿੱਚ।
ਮਾੜਾ ਚੰਗਾ ਟਾਈਮ ਆਉਣਾ ਆਉਣਾ ਚਾਹੀਦਾ ਫੇਰ ਹੀ ਪਰਮਾਤਮਾ ਦਾ ਨਾਮ ਹਰ ਕੋਈ ਲੈਂਦਾ ਕਿ ਨਹੀਂ।
ਬਿਲਕੁਲ ਬਿਲਕੁਲ ਸਹੀ ਗੱਲ।
ਸਹੀ ਸਹੀ
ਕੈਂਡੀ ਦਾ ਲਾਤਾ ਸੀ ਹੁਣ। ਇੱਧਰ ਕੈਂਡੀ ਦਾ ਦੂਜਾ ਲਾ ਲਿਆ ਐਪੀਸੋਡ ਤੇ ਇੱਧਰ ਦੀਪ ਹਰਫਤਿਹ ਨਾਲ ਲੱਗਾ ਹਾਸੀਆਂ ਖੇਡੀਆਂ ਕਰਨ ਵਾਸਤੇ।
ਹੂੰ। ਹਾਂਜੀ।
ਇੱਧਰ ਰੁਮਾਲ ਬੰਨ੍ਹ ਲਿਆ ਹੱਥ ਤੇ ਹਾਂਜੀ।
ਹਿੱਲੇ ਨਾ ਸੂਈ।
ਪਹਿਲਾਂ ਕੋਟੀ ਨਹੀਂ ਪਾਈ ਤੇ ਹੁਣ ਦੋ ਦੋ ਪਾਈਆਂ।
ਭਾਜੀ ਇਹਨੂੰ ਵੀ ਮਜ਼ਾ ਜਿਹਾ ਆਇਆ ਸੀ, ਇਹਨੂੰ ਕੈਂਡੀ ਪਸੰਦ ਆਇਆ ਸੀ।
ਹੂੰ ਹੂੰ।
ਹੈਂ? ਉਹ ਉਧਰ ਵੇਖਣ ਡਿਆ, ਉਹਦੀ ਐਨਕਾਂ ਤਾਂ ਨਹੀਂ ਵੇਖਣ ਡਿਆ?
ਲੈ ਵੀ ਕੈਂਡੀ ਮੁੰਡੇ ਨੂੰ ਪਸੰਦ ਆ ਗਿਆ ਤੂੰ ਵੀ ਇਹ ਵੇਖਣ ਡਿਆ ਵੀ ਕਡੀਰੀ ਚ ਨਾਲ ਤੇਰਾ ਐਪੀਸੋਡ ਵੇਖਣ ਡਿਆ ਬਸ
ਹੂੰ।
ਤੇ ਚਾਚਿਆਂ ਦੇ ਚਾਚੇ ਤੇ ਮਾਮਾ ਤੇ ਹੈ ਹੀ ਹੈ ਨਾ
ਹੂੰ
ਸਹੀ ਗੱਲ
ਨਹੀਂ ਮਾਸੀ ਭੂਆ ਹੈਗੀ ਤੇ ਹਨਾ
ਨਾ ਇਹ ਤਾਂ ਗੱਲ ਸਹੀ ਭਾਜੀ ਪਿੰਡ ਗਿਆ ਨੂੰ ਕਿੰਨੇ ਦਿਨ ਹੋ ਗਏ
ਗੱਲਾਂ ਕਰਦੇ ਪਏ ਅਸੀਂ।
ਪਰਸੋਂ ਗਏ ਪਰਸੋਂ ਚੌਥ ਗਏ।
ਹੂੰ
ਅਜੇ ਇਹ ਆ ਵੀ ਅਜੇ ਤੁਸੀਂ ਜਾ ਚਾਚੂ ਜਾਂਦੇ ਥੋੜਾ ਬੜਾ ਦਿਨ ਲ- ਅਜੇ ਲੱਗ ਜਾਂਦਾ ਫਿਰ ਵੀ ਐਵੇਂ ਅੱਖੀਂ ਮਾਰੇ ਦੀ ਕਿਰਪਾ ਨਾਲ ਮਾੜਾ ਮੋਟਾ ਤੇ ਜਿੱਦਣ ਧੁੰਦ ਪੈ ਗਈ ਉਦੋਂ ਤੁਸੀਂ ਮੁੰਡੇ ਨੂੰ ਲੈ ਕੇ ਬਹੁਤ ਔਖਾ ਸੜਕਾਂ ਛੜਕਾਂ ਤੇ ਜਾਣਾ ਆਉਣਾ ਇੱਧਰ ਉੱਧਰ ਇਹ ਤੇ ਚੱਲ ਮਾੜਾ ਮੋਟਾ ਆ ਜਾਂਦੇ ਅਜੇ ਕੋਈ ਮੁਸ਼ਕਲ ਨਹੀਂ ਹੈਗੀ ਏਡੀ ਕੋਈ ਹਾਂ ਨਹੀਂ ਤੇ ਬਹੁਤ ਔਖਾ ਆ ਕਿਤੇ ਜਾਣਾ ਆਉਣਾ ਆ
ਹੂੰ ਹੂੰ। ਠੀਕ। ਨਾ ਧੁੰਦਾਂ ਘੱਟ ਪੈਣ ਡਈਆਂ ਅੱਜ ਹਨਾ।
ਹੂੰ
ਹਰ ਫਤਿਹ। ਲੈ ਵੀ ਅੱਜ ਬੈਠੇ ਆਪਣੇ ਆਪ। ਆਪਣੇ ਆਪ ਬੈਠਾ ਨੂੰ।
ਹਾਏ ਕਿਵੇਂ ਸ਼ੀਸ਼ੇ 'ਚ ਵੇਖਣ ਦੀ ਕਿੰਨਾ ਪਿਆਰਾ ਲੱਗਣ
ਬੜਾ ਸੋਹਣਾ ਲੱਗਣ ਡਿਆ ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਲਿਆ ਇਹਨੇ ਫੋਟੋ ਖਿੱਚਦਾ ਕਰ ਲਿਆ
ਦੇਖਣ ਡਿਆ ਸਾਰੇ ਵਾਲੇ ਕਰਨ ਕੀ ਡੇ ਸਾਰੇ ਜਣੇ।
ਕਰਨਾ ਇਧਰ ਨੂੰ ਇਧਰ ਨੂੰ ਐ ਕਰਨਾ ਐ ਕਰ ਐ ਕਰਕੇ ਐ ਕਰਕੇ ਕਰੇ
ਹਾਏ ਬੇਟੇ
ਆਹੋ ਇਦਾਂ ਕਰ ਐਂ ਕਰ।
ਹਾਏ ਬੇਟੇ
ਹਰ ਫਤਿਹ ਇੱਧਰ ਇੱਧਰ। ਹਰ ਫਤਿਹ ਇੱਧਰ।
ਆਈ ਉਹ ਉਹਨੂੰ ਨਜ਼ਾਰਾ ਜਿਹਾ ਹੁੰਦਾ ਟੀਵੀ ਤੇ ਉਹ ਕਰੇ ਹੁਣ ਹੈਂ?
ਹਾਏ ਫਤਿਹ
ਬੜਾ ਸੋਹਣਾ ਲੱਗਣ ਡਿਆ ਬੈਠਾ ਰਹਿਣ ਲੈ ਇਹਨੂੰ ਬੈਠਾ ਰਹਿ ਸਾਰੀ ਰਾਤ ਜੋ ਮਰਜ਼ੀ ਕਰਦਾ ਰਹਿ ਇੱਥੇ ਹੁਣ
ਹਾਏ ਫਤਿਹ
ਤੁਹਾਡਾ ਭਲਾ ਜੇ ਬੜਾ ਹੀ ਵੇਖਣ ਡਿਆ ਟੀਵੀ ਕਿਤੇ
ਇੱਧਰ ਵੇਖਿਓ ਆ ਕੇ ਕਾਕੇ ਵੱਲ ਵੇ ਬੈਠਾ।
ਕਿੱਡਾ ਹੀ ਸੋਹਣਾ ਲੱਗਣ ਡਿਆ ਈ।
ਇੱਧਰ ਵੇਖੋ ਡੈਡੀ ਛੇਤੀ ਆਇਓ।
ਨਜ਼ਰ ਨਾ ਲੱਗੇ ਕਹਿੰਦਾ ਭਾਈ ਪਤਾ ਨਹੀਂ ਹਿਲ ਖਲੋ ਇਹ ਹਿਲ ਜੇ
ਡਿੱਗ ਨਾ ਪਏ ਨਿਗਾਹ ਇਹਨਾਂ ਨਜ਼ਰ ਲੱਗ ਜਾਣੀ ਸੱਚੀ।
ਹੂੰ
ਸੱਚੀ ਨਜ਼ਰ।
ਹੂੰ।
ਲੈ ਚੱਲ ਚੱਲ ਲੈ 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 ਪਾਲਾ ਮੂੰਹ ਚ ਯਾਰ ਲੈ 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 ਨਹੀਂ ਆ ਲੋ ਲੈ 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 ਲੈ।
ਫਤਿਹ ਕੀ ਗੱਲ ਆ? ਖਬਿਆ ਏ। ਫਤਿਹ ਓਏ। ਹਰ ਫਤਿਹ ਆਵਾਜ਼ ਸੁਣ ਡਿਆ ਕੋਈ ਹੈ।